ਠੀਕ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਸੰਗਤ ਜੀ, ਅੱਜ ਸਵੇਰ ਵੀ ਆਪਾਂ ਜਦੋਂ ਸਤਸੰਗ, ਕਿਉਂਕਿ ਸੰਡੇ ਸਵੇਰ ਵੀ ਹੁੰਦਾ ਆਪਣਾ, ਉਹਦੇ ਵਿੱਚ ਸਾਰਾ ਮੈਂ ਸਾਰਾ ਕੀ ਇਹਨਾਂ ਦੇ ਜੀਵਨ ਦਾ ਤਾਂ ਕਿੰਨੀਆਂ ਹੀ ਗ੍ਰੰਥ ਲਿਖੇ ਗਏ ਨੇ ਇਹਨਾਂ ਜੀਵਨ ਦੇ ਉੱਤੇ। ਸਾਨੂੰ ਤਾਂ ਜਿੰਨਾ ਕੁ ਉਹਨਾਂ ਦੇ ਬਾਣੀ ਥੋੜ੍ਹਾ ਜਿਹਾ ਜੀਵਨ ਦਾ ਅਸੀਂ ਸਮਝ ਹੈਗੀ ਸਾਨੂੰ, ਉਹ ਉਹ ਮੈਂ ਕੋਸ਼ਿਸ਼ ਕੀਤੀ ਸੀ ਸੰਗਤ ਦੇ ਨਾਲ ਸ਼ੇਅਰ ਕਰਨ ਦੀ। ਨਾਗਪਾਲ ਜੀ ਨੇ ਵੀ ਦੱਸਿਆ ਸੀ, ਭਾਈ ਨੰਦ ਲਾਲ ਜੀ ਦੀ ਬਾਣੀ ਸੁਣਾਈ ਸੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਬਾਰੇ। ਤੇ ਉਹ ਆਪਾਂ ਜੋ ਇਹਨਾਂ ਨੇ ਅੱਜ ਉਹਨਾਂ ਦਾ ਦਿਨ ਹੈ, ਜੋਤੀ ਜੋਤ ਸਮਾਨ ਦਾ ਦਿਨ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਦਾ, ਤੇ ਉਹਨਾਂ ਦਾ ਅੱਜ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ ਸਾਰੀ ਸੰਗਤ ਵੱਲੋਂ। ਤੇ ਜਿਹੜਾ ਭਾਈ ਨੰਦ ਸਿੰਘ ਜੀ ਦਾ, ਭਾਈ ਨੰਦ ਲਾਲ, ਭਾਈ ਨੰਦ ਲਾਲ,
ਭਾਈ ਨੰਦ ਲਾਲ ਦੀ ਜਿਹੜੀ ਬੁੱਕ ਹੈ ਨਾ, ਉਹਦਾ ਨਾਮ ਹੈ ਤੋਸੀਬੋ ਜਨਾ।
ਹਾਂ, ਉਹਦੇ ਵਿੱਚੋਂ ਜਿਹੜਾ ਉਹਨਾਂ ਨੇ ਇਹਨਾਂ ਦੀ ਤਾਰੀਫ ਲਿਖੀ ਹੈ ਮਹਾਰਾਜ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਦੀ, ਉਹ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਉਹਨਾਂ ਮਤਲਬ ਮੈਂ ਕਿਹਾ ਸੀ ਵੀ ਮਤਲਬ ਇਹਨਾਂ ਨੇ ਫਿਰ ਮੈਨੂੰ ਭੇਜਿਆ, ਮਤਲਬ ਨਾਲ ਨਾਲ ਲਿਖੇ ਹੋਏ ਨੇ, ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਸਮਝਣ ਦੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਇਹ ਉਹਨਾਂ ਨੇ ਇਹ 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 ਲਿਖੇ ਨੇ, ਇਹ ਫਾਰਸੀ ਸ਼ਬਦ ਹੈ, ਪਰਸ਼ੀਅਨ ਹੈ ਨਾ, ਫਾਰਸੀ ਦੇ ਵਿੱਚ ਹੈ, ਤੇ ਇਹ ਇਹਦਾ ਮਤਲਬ ਸਮਝਣਾ ਥੋੜ੍ਹਾ ਜਿਹਾ ਔਖਾ ਹੈ, ਫਿਰ ਇਹ ਨਾਲ ਮਤਲਬ ਇਹਨਾਂ ਨੇ ਲਿਖ ਕੇ ਭੇਜੇ ਤੇ ਉਹ ਆਪਾਂ ਪੜ੍ਹਦੇ ਹਾਂ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਨਾਸਰੋ ਮਨਸੂਰ ਦਾ ਮਤਲਬ ਹੈ ਗੁਰੂ ਗੋਬਿੰਦ ਸਿੰਘ ਜੀ ਦੂਜਿਆਂ ਦਾ ਭਲਾ ਕਰਦੇ ਨੇ, ਦੂਜਿਆਂ ਉੱਤੇ ਮਦਦ ਕਰਦੇ ਨੇ, ਦੂਜਿਆਂ ਦੇ ਮਦਦਗਾਰ ਹੈਗੇ ਨੇ, ਲੋਕਾਂ ਦੇ ਮਦਦਗਾਰ ਨੇ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਮਤਲਬ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਮ ਪਿਤਾ ਪਰਮਾਤਮਾ ਦੀ ਹੈਲਪ ਹੈਗੀ ਹੈ। ਉਹਨਾਂ ਦੇ ਜੋ ਪਰਮ, ਉਹ ਕਹਿੰਦੇ ਨਾ ਵੀ ਹਾਂ ਮੈਂ ਪਰਮ ਪੁਰਖ ਕੇ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸੋ ਉਹ ਕਹਿੰਦੇ ਨੇ ਵੀ ਅਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ, ਗੁਰੂ ਇਹ ਕਹਿ ਰਹੇ ਨੇ ਭਾਈ ਨੰਦ ਲਾਲ ਜੀ ਵੀ ਉਹਨਾਂ ਨੂੰ ਪਰ ਪਰਮ ਪਿਤਾ ਪਰਮਾਤਮਾ ਦਾ ਬੜੀ ਮਦਦ, ਹੈਲਪ ਹੈਗੀ, ਉਹਨਾਂ ਦੀ ਸਾਰੀ ਹੈਲਪ ਹੈਗੀ ਇਹਨਾਂ ਦੇ ਉੱਤੇ।
ਉਹਨਾਂ ਦੀ ਮਿਹਰ ਹੈ।
ਹੱਕ ਰਾ ਹੱਕ ਰਾ ਗੰਜੂਰ ਗੁਰ ਗੋਬਿੰਦ ਸਿੰਘ।
ਹੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ। ਹੁਣ ਕਹਿੰਦੇ ਹੱਕ ਰਾ ਗੰਜੂਰ ਗੁਰ ਗੋਬਿੰਦ ਸਿੰਘ। ਇਹ ਗੁਰੂ ਗੋਬਿੰਦ ਸਿੰਘ ਜੀ ਪਰਮ ਪਿਤਾ ਪਰਮਾਤਮਾ ਦਾ ਸਰਮਾਇਆ, ਮਤਲਬ ਇੱਕ ਤਰ੍ਹਾਂ ਉਹਨਾਂ ਦਾ ਇੰਨਾ ਵੱਡਾ ਜਿਹੜੀ ਹੈ ਨਾ ਟ੍ਰੈਜਰ ਹੈ, ਉਹਨਾਂ ਖਜ਼ਾਨਾ ਹੈ ਪਰਮ ਪਿਤਾ ਪਰਮਾਤਮਾ ਦਾ, ਗੁਰੂ ਗੋਬਿੰਦ ਸਿੰਘ ਜੀ ਖਜ਼ਾਨਾ ਹੈਗੇ ਨੇ, ਇਹ ਦੱਸਿਆ ਉਹਨਾਂ ਨੇ। ਤੇ ਹੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਮਰਸੀਫੁਲ, ਜਿਹੜੇ ਬੜੇ ਹੀ ਦਇਆਵਾਨ, ਦਇਆਵਾਨ ਜਿਹੜੇ ਦਇਆ ਦੇ ਭਰੇ ਹੋਏ ਗਿਫਟ ਹੈਗੇ ਨੇ ਸਾਨੂੰ ਇਹ ਦੇਣ ਵਾਲੇ ਹੈਗੇ ਨੇ। ਗੁਰੂ ਗੋਬਿੰਦ ਸਿੰਘ ਜੀ ਦਇਆ ਭਰੇ, ਜਿਹੜੇ ਦਇਆ ਦੇ ਨਾਲ ਭਰੇ ਹੋਏ, ਜਿਹੜੇ ਰਹਿਮਤ ਨਾਲ ਭਰੇ ਹੋਏ ਜਿਹੜੇ ਉਪਹਾਰ ਨੇ ਸਾਨੂੰ, ਗਿਫਟ ਨੇ, ਉਹ ਦੇਣ ਵਾਲੇ ਨੇ, ਸਾਨੂੰ ਗਿਫਟ ਦੇਣ ਵਾਲੇ ਹੈਗੇ ਨੇ।
ਦਇਆ ਦਾ ਖਜ਼ਾਨਾ, ਖਜ਼ਾਨਾ। ਹਮ ਹਮ
ਹੈਂ ਹੱਕ ਹੱਕ ਆਗਾਹ ਗੁਰੂ ਗੋਬਿੰਦ ਗੁਰ ਗੋਬਿੰਦ ਸਿੰਘ। ਹੱਕ ਹੱਕ, ਹੱਕ ਦਾ ਮਤਲਬ ਹੁੰਦਾ ਸੱਚ, ਦੇ ਦੋ ਵਾਰੀ ਆ ਗਿਆ ਹੱਕ ਹੱਕ ਮਤਲਬ ਰੱਬ, ਰੱਬ ਨੂੰ ਜਾਣਨ ਵਾਲੇ ਨੇ। ਹੱਕ ਹੱਕ ਆਗਾਹ, ਜਿਵੇਂ ਆਪਾਂ ਕਹਿੰਦੇ ਨਾ ਆਗਾਹ ਆਪਣੀ ਮੌਤ ਸੇ ਕੋਈ ਬਸ਼ਰ ਨਹੀਂ, ਆਪਾਂ ਪੜ੍ਹਦੇ ਹਾਂ ਸ਼ੇਰ ਵਿੱਚ, ਹਨਾ, ਸਾਮਾਨ ਹੈ ਸੌ ਬਰਸ ਕਾ ਪਲ ਕੀ ਖਬਰ ਨਹੀਂ। ਇਹ ਆਗਾਹ ਹੋਵੇਗਾ ਮੀਨਸ ਜਾਣਨਾ, ਹਨਾ, ਰੱਬ ਨੂੰ ਜਾਣਨ ਵਾਲੇ ਨੇ। ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਰੱਬ ਨੂੰ ਬੜੀ ਅੱਛੀ ਤਰ੍ਹਾਂ ਜਾਣਦੇ ਨੇ, ਹੀ ਨੋਜ਼ ਬੜੀ ਅੱਛੀ ਤਰ੍ਹਾਂ ਨਾਲ। ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ, ਬਰ ਦੋ ਆਲਮ ਸ਼ਾਹ ਗੁਰ ਗੋਬਿੰਦ ਸਿੰਘ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਾ ਬਾਦਸ਼ਾਹ, ਰਾਜਿਆਂ ਦਾ ਰਾਜਾ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਨੇ ਗੁਰੂ ਗੋਬਿੰਦ ਸਿੰਘ, ਉਹ ਕਹਿ ਰਹੇ। ਬਰ ਦੋ ਆਲਮ, ਦੋਨਾਂ ਮਤਲਬ ਹੈ ਦੋਨੋਂ ਜਹਾਨ, ਜਿਵੇਂ ਕਹਿੰਦੇ ਨਾ ਬੋਥ ਵਰਲਡਸ, ਦੋਨਾਂ ਜਹਾਨ ਦੇ ਇਹ ਬਾਦਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ, ਇਹ ਦੱਸਿਆ ਉਹਨਾਂ ਨੂੰ। ਠੀਕ ਹੈ। ਤੇ ਖਸਮ ਰਾ ਜਾਂ ਕਾਹ ਗੁਰ ਗੋਬਿੰਦ ਸਿੰਘ, ਫਾਇਜ਼ੁਲ ਉਨਵਾਰ ਗੁਰ ਗੋਬਿੰਦ ਸਿੰਘ। ਖਸਮ ਰਾਜਾਂ, ਉਹ ਕਹਿੰਦੇ ਨੇ ਵੀ ਉਹ ਇਹ ਗੁਰੂ ਗੋਬਿੰਦ ਸਿੰਘ ਕੌਣ ਨੇ? ਇਹ ਆਪ ਹੈਗੇ ਨੇ ਬੜੇ ਵਾਰੀਅਰ, ਮਤਲਬ ਯੋਧਾ ਹੈ, ਵਾਰ ਕਰਨ ਵਾਲੇ, ਲੇਕਿਨ ਆਪਦੇ ਜਿਹੜੇ ਐਨੀਮੀਜ਼, ਆਪਦੇ ਜਿਹੜੇ ਉਹਨਾਂ ਦੇ ਦੁਸ਼ਮਣ ਨੇ, ਉਹਨਾਂ ਨੂੰ ਵੀ ਇਹ ਜ਼ਿੰਦਗੀ ਦੇਣ ਵਾਲੇ ਨੇ। ਦੇਖੋ ਕੈਸੀ ਉਹਨਾਂ ਨੇ ਸਿਫਤ ਲਿਖੀ ਹੈ। ਗੁਰੂ ਗੋਬਿੰਦ ਸਿੰਘ ਆਪ ਯੋਧਾ ਨੇ, ਵਾਰੀਅਰ ਨੇ, ਲੜਾਈ 'ਚ ਲੜਨ ਵਾਲੇ ਯੋਧਾ ਨੇ, ਲੇਕਿਨ ਆਪਦੇ ਜਿਹੜੇ ਐਨੀਮੀਜ਼ ਨੇ, ਆਪਦੇ ਜਿਹੜੇ ਦੁਸ਼ਮਣ ਹੈਗੇ ਨੇ, ਉਹਨਾਂ ਨੂੰ ਵੀ ਜੀਵਨ ਦਾਨ ਦੇਣ ਵਾਲੇ ਨੇ। ਤੁਹਾਨੂੰ ਪਤਾ ਜਦੋਂ ਤੀਰ ਮਾਰਦੇ ਸੀ ਨਾਲ ਸੋਨਾ ਮਤਲਬ ਕਿ ਥੋੜ੍ਹਾ ਲਗਾ ਦਿੰਦੇ ਸੀ ਤਾਂ ਕਿ ਉਹਦਾ ਪਰਿਵਾਰ ਅੱਗੋਂ ਚੱਲ ਸਕੇ। ਜਾਂ ਜਿਵੇਂ ਭਾਈ ਨੰਦ ਲਾਲ ਜੀ ਨੂੰ ਉਹਨਾਂ ਨੇ ਕਿਹਾ, ਭਾਈ ਕਨ੍ਹਈਆ ਜੀ ਨੂੰ, ਕਨ੍ਹਈਆ ਜੀ ਨੂੰ ਨਾ ਉਹਨਾਂ ਨੇ ਕਿਹਾ ਸੀ ਵੀ ਤੂੰ ਸਿਰਫ, ਕਿਉਂਕਿ ਉਹਨਾਂ ਸ਼ਿਕਾਇਤ ਲੈ ਕੇ ਆਏ ਸੀ ਰਾਤ, ਇਹ ਵੀ ਦੱਸਿਆ ਇਹਨਾਂ ਨੇ, ਪ੍ਰਸੰਗ ਵੀ ਸੁਣਾਇਆ ਵੀ ਤੁਸੀਂ ਵੀ ਪਾਣੀ ਸਿਰਫ ਪਿਆਉਂਦੇ ਹੋ, ਪਤਾ ਲੱਗਿਆ ਉੱਥੇ ਪਾਣੀ ਪਿਆਉਂਦੇ ਹੋ, ਤੇ ਉਹਨਾਂ ਬੁਲਾ ਕੇ ਕਿਹਾ ਉਹਨਾਂ ਨੂੰ ਤੇ ਉਹ ਤੁਸੀਂ ਪਾਣੀ ਨਹੀਂ, ਨਾਲ ਤੁਸੀਂ ਕਹਿੰਦਾ ਵੀ ਮਰਹਮ ਪੱਟੀ ਵੀ ਕਰਿਆ ਕਰੋ ਦੁਸ਼ਮਣ ਦੀ। ਇਹ ਜਾਨ ਦੇਣ ਵਾਲੇ, ਉਹਨਾਂ ਨੂੰ ਲਾਈਫ ਦੇਣ ਵਾਲੇ ਨੇ ਵੀ ਜੇ ਬਚ ਸਕਦੇ ਨੇ ਤਾਂ ਬਚਾਓ ਉਹਨਾਂ ਨੂੰ, ਹੈਨਾ। ਸਿਰਫ ਘਾਇਲ ਹੋ ਜਾਣ ਤਾਂ ਠੀਕ ਹੈ, ਕਿਉਂਕਿ ਮਤਲਬ ਉਹਨਾਂ ਮਾਰਨ ਦਾ ਮਤਲਬ ਨਹੀਂ ਸੀ ਉਹਨਾਂ ਤੋਂ ਜਿਹੜਾ ਮਾੜੇ ਬੰਦਿਆਂ ਨੂੰ ਨਹੀਂ ਖਤਮ, ਜਿਹੜੀ ਮਾੜੀ ਸੋਚ ਜਾਂ ਖਤਮ ਕਰਨਾ ਉਹਨੂੰ, ਜਿਵੇਂ ਕਹਿੰਦੇ ਨਾ ਕ੍ਰਾਈਮ ਨੂੰ, ਕ੍ਰਿਮੀਨਲ ਨੂੰ ਖਤਮ ਕਰਨ ਨਾਲ ਨਹੀਂ ਗੱਲ ਬਣਦੀ, ਕ੍ਰਾਈਮ ਨੂੰ ਖਤਮ ਕਰਨਾ ਪੈਂਦਾ। ਉਹ ਕ੍ਰਾਈਮ ਨੂੰ ਖਤਮ ਕਰਨਾ ਚਾਹੁੰਦੇ ਜਿਹੜੇ ਉਹਨਾਂ ਦੇ, ਨਾ ਕਿ ਕ੍ਰਿਮੀਨਲ ਨੂੰ। ਅੱਛਾ, ਅੱਗੋਂ ਲਿਖਦੇ ਨੇ ਫਾਇਜ਼ੁਲ ਉਨਵਾਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਭਾਰੀ ਫਿਰ ਦੁਬਾਰਾ ਉਹ ਗਿਫਟ ਦੇਣ ਵਾਲੇ ਨੇ, ਸਾਨੂੰ ਉਪਹਾਰ ਦੇਣ ਵਾਲੇ ਚੁਣੇ, ਸੁੰਦਰ ਸੁੰਦਰ ਉਪਹਾਰ ਦੇਣ ਵਾਲੇ। ਕਾਸਫੁਲ ਅਸਰਾਰ ਗੁਰੂ ਗੋਬਿੰਦ ਸਿੰਘ, ਅਸ ਅਲਮੁਲ ਅਸਤਾਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜੀ ਇਹ ਇਹ ਆਪਾਂ ਨੂੰ ਰੱਬ ਦਾ ਜਿਹੜਾ ਸੀਕ੍ਰੇਟ ਹੈਗਾ, ਰੱਬ ਕਿਵੇਂ ਮਿਲਦਾ ਹੈ, ਰੱਬ ਦਾ ਜਿਹੜਾ ਸੀਕ੍ਰੇਟ ਨੂੰ ਕੀ ਕਹਿੰਦੇ ਪੰਜਾਬੀ ਦੇ ਵਿੱਚ, ਹਿੰਦੀ, ਇਹਦਾ ਰਹੱਸਿਆ ਜਿਹੜਾ ਹੈ, ਰਹੱਸਿਆ ਰੱਬ ਦਾ ਜਿਹੜਾ ਰਹੱਸਿਆ ਹੈਗਾ ਵੀ ਉਹ ਕਿਵੇਂ ਮਿਲਦਾ ਰੱਬ, ਇਹ ਸਾਨੂੰ ਉਹਨਾਂ ਦੱਸਿਆ, ਗੁਰੂ ਗੋਬਿੰਦ ਸਿੰਘ ਜੀ ਦੱਸਦੇ ਨੇ ਰੱਬ ਦਾ ਸੀਕ੍ਰੇਟ, ਰੱਬ ਦਾ ਰਹੱਸਿਆ।
ਰਸਤਾ। ਰਹੱਸ। ਰਾਜ।
ਤੇ ਅਲਮੁਲ ਅਸਤਾਰ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਰਿਆਂ ਦੇ ਪਰਦੇ ਪਾਉਣ ਵਾਲੇ ਨੇ। ਸਾਡੇ ਜਿਹੜੇ ਪਾਪ ਹੈਗੇ ਨਾ, ਪਾਪਾਂ ਦੇ ਉੱਤੇ ਪਰਦਾ ਪਾਉਣ ਵਾਲੇ ਹੈਗੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹਨਾ।
ਪਰਦੇ ਢੱਕਣ ਵਾਲੇ, ਪਰਦੇ ਢੱਕਣ ਵਾਲੇ।
ਤੇ ਤੇ ਅੱਗੋਂ ਲਿਖਿਆ ਉਹਨਾਂ ਨੇ ਅਬਰ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ, ਅਬਰ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਹੁਣ ਇਹ ਇਹ ਕੀ ਕਹਿੰਦੇ? ਰਹਿਮਤ ਦੇ, ਰਹਿਮਤ ਦੇ ਅੱਗੋਂ ਆਪਣੇ ਤੇ ਉਹ ਇੱਕ ਤਰ੍ਹਾਂ ਦੇ ਬਾਦਲ ਹੈਗੇ ਨੇ, ਬੱਦਲ ਹੈਗੇ ਨੇ ਰਹਿਮਤ ਦੇ ਆਪਣੇ।
ਬਰਸਾਤ ਬਰਸਾਤ ਕਰਦੇ ਰਹਿਮਤ ਦੀ।
ਅੱਗੋਂ ਕਹਿੰਦੇ ਮੁਕਬਲੋ ਮਕਬੂਲ ਗੁਰੂ ਗੋਬਿੰਦ ਸਿੰਘ।
ਮੁਕਬਲੋ ਮਕਬੂਲ ਗੁਰੂ ਗੋਬਿੰਦ ਸਿੰਘ। ਉਹ ਉਹ ਕਹਿੰਦੇ ਨੇ ਵੀ ਸਾਨੂੰ accept out of the accepted, ਜਿਹਨੂੰ ਨਹੀਂ ਵੀ ਲੋਕ ਐਕਸੈਪਟ ਕਰਦੇ ਜੀਵਨ ਦੇ ਵਿੱਚ, ਉਹਨਾਂ ਨੂੰ ਵੀ ਉਹਨਾਂ ਨੇ ਐਕਸੈਪਟ ਕੀਤਾ, ਮਤਲਬ ਉਹਨਾਂ ਨੂੰ ਵੀ ਅਪਣਾ ਲਿਆ, ਅਪਣਾ ਲਿਆ। ਜਿਹਨਾਂ ਨੂੰ ਲੋਕ ਕੋਈ ਵੀ ਨਹੀਂ ਅਪਣਾਉਂਦਾ, ਉਹਨਾਂ ਨੂੰ ਵੀ ਅਪਣਾਉਂਦੇ ਨੇ ਆਪ। ਵਾਸਲੋ ਮੌਸੂਲ ਗੁਰੂ ਗੋਬਿੰਦ ਸਿੰਘ, ਉਹ ਗੁਰੂ ਗੋਬਿੰਦ ਸਿੰਘ ਇਹ ਰੱਬ ਤੱਕ ਪਹੁੰਚ ਚੁੱਕੇ ਨੇ, ਇਹ ਕਹਿ ਰਹੇ ਨੇ ਵੀ ਉਹ ਰੱਬ ਨੂੰ ਮਿਲ ਚੁੱਕੇ ਨੇ, ਰੱਬ ਤੱਕ ਉਹ ਪਹੁੰਚ ਚੁੱਕੇ ਨੇ। ਇਹ ਇਹ ਦੱਸਿਆ ਉਹਨਾਂ ਨੇ ਆਪਦੀ ਇਹ ਕਥਾ ਦੇ ਵਿੱਚ, ਹਨਾ। ਤੇ ਹੁਣ ਅੱਗੋਂ ਲਿਖਦੇ ਨੇ ਜਾਂ ਫਰੋਜ਼ ਨਹਿਰ ਗੁਰੂ ਗੋਬਿੰਦ ਸਿੰਘ।
ਹਾਂ, ਮਯੰਕ ਨੂੰ ਦੇ ਦੇ ਪ੍ਰਸ਼ਾਦ।
ਹਾਂਜੀ ਚਾਂਦੀ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜੋਤੀ ਜੋਤ ਸਮਾਨ ਦਿਨ ਹੈ ਤੇ ਆਪਾਂ ਉਹਨਾਂ ਦੇ ਬਾਰੇ ਪੜ੍ਹ ਰਹੇ ਹਾਂ। ਜਾਂ ਫਰੋਜ਼ ਨਹਿਰ ਗੁਰੂ ਗੋਬਿੰਦ ਸਿੰਘ, ਇਹ ਲਿਖਦੇ ਨੇ ਗੁਰੂ ਗੋਬਿੰਦ ਸਿੰਘ ਜੀ ਇਹ ਜਿਹੜੀ ਡਿਵਾਈਨ ਨੌਲੇਜ ਹੈ ਨਾ, ਜਿਹੜੀ ਅਧਿਆਤਮਿਕ ਗਿਆਨ ਹੈਗਾ, ਅਧਿਆਤਮਿਕ ਗਿਆਨ ਦੇ ਦਰਿਆ ਨੇ, ਇਹ ਲਿਖਿਆ ਗੁਰੂ ਗੋਬਿੰਦ ਸਿੰਘ, ਉਹਦੀ ਨਦੀ, ਉਹਦੇ ਦਰਿਆ, ਹਨਾ, ਇਹ ਲਿਖਿਆ। ਤੇ ਫੈਜ਼ ਹੱਕ ਰਾ ਬਹਿਰ ਗੁਰੂ ਗੋਬਿੰਦ ਸਿੰਘ, ਇਹ ਜਿਹੜੇ ਰੱਬ ਦੇ ਜਿਹੜੇ ਹੈਗੇ ਨਾ ਉਪਹਾਰ ਨੇ, ਗਿਫਟ ਨੇ, ਉਹਨਾਂ ਦੇ ਸਮੁੰਦਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇੱਥੋਂ ਸਾਰਾ ਕੁਝ ਮਿਲਦਾ ਹੈ ਇਹਨਾਂ ਦੇ। ਹੱਕ ਰਾ ਮਹਬੂਬ ਗੁਰੂ ਗੋਬਿੰਦ ਸਿੰਘ, ਇਹ ਰੱਬ ਦੇ ਪਿਆਰੇ ਹੈਗੇ ਨੇ, ਰੱਬ ਇਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਰੱਬ ਦੇ ਬੜੇ ਪਿਆਰੇ ਜਿਹੜੇ ਨੇ ਇਹ ਹੈਗੇ ਨੇ, ਉਹਨਾਂ ਦੇ ਸੇਵਕ, ਉਹਨਾਂ ਬੇਟੇ ਕਹੋ ਸਾਰਾ ਹਨਾ, ਉਹਨਾਂ ਦੇ ਬੜੇ ਪਿਆਰੇ ਨੇ ਰੱਬ ਦੇ ਗੁਰੂ ਗੋਬਿੰਦ ਸਿੰਘ ਜੀ। ਤਾਲਬੋ ਮਤਲੂਬ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਇਹ ਰੱਬ ਨੂੰ ਵੀ ਪਿਆਰ ਕਰਨ ਵਾਲੇ, ਰੱਬ ਇਹਨਾਂ ਨੂੰ ਪਿਆਰ ਕਰਦਾ ਹੈ ਤੇ ਇਹ ਰੱਬ ਨੂੰ ਪਿਆਰ ਕਰਨ ਵਾਲੇ ਨੇ। ਗੁਰੂ ਗੋਬਿੰਦ ਸਿੰਘ ਜੀ ਰੱਬ ਨੂੰ ਪਿਆਰ ਕਰਨ ਵਾਲੇ ਨੇ। ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ, ਤਲਵਾਰਬਾਜ਼ੀ ਦੇ ਵਿੱਚ ਨਾ, ਤਲਵਾਰਬਾਜ਼ੀ ਤੇਗ ਬੜੀ ਸੁੰਦਰ ਚਲਾਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ, ਉਹਦੇ ਚ ਵੀ ਐਕਸਪਰਟ ਹੈਗੇ ਨੇ। ਹਮ ਜਾਨੋ ਦਿਲ ਰਾਹ ਰਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਸਾਰੇ ਦਿਲਾਂ ਦੀ ਜਿਹੜਾ ਰਹੱਸ ਹੈਗਾ, ਸੀਕ੍ਰੇਟ ਹੈ, ਉਹ ਜਾਣਦੇ ਨੇ ਸਾਰੇ ਦਿਲਾਂ ਦੇ, ਸਾਡੇ ਦਿਲਾਂ ਦੀ। ਸਾਹਿਬੇ ਅਕਲੀਲ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਤਾਜ ਦੇ ਸਰਤਾਜ ਨੇ, ਮਤਲਬ ਮਾਸਟਰ ਆਫ ਕਰਾਊਨ, ਕਰਾਊਨ ਦੇ ਜਿਹੜੇ ਆਪਣਾ ਤਾਜ ਹੈ ਉਹ ਉਹਦੇ ਬਾਦਸ਼ਾਹ ਦੇ ਬਾਦਸ਼ਾਹ, ਮਤਲਬ ਬਾਦਸ਼ਾਹ ਦੇ ਬਾਦਸ਼ਾਹ ਦੇ ਮਾਸਟਰ ਆਫ ਕਰਾਊਨ ਹੈ। ਜ਼ਿਲ੍ਹੇ ਹੱਕ ਤਜ਼ਲੀਲ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਉਹ ਦੇ ਉੱਪਰ ਰੱਬ ਦੀ ਪੂਰੀ ਛਾਂ ਹੈਗੀ, ਰੱਬ ਦਾ ਪੂਰਾ ਆਸਰਾ, ਰੱਬ ਦਾ ਪੂਰਾ ਹੱਥ ਹੈਗਾ ਉਹਨਾਂ ਉੱਤੇ ਪਿਆਰ ਦਾ ਤੇ ਆਸ਼ੀਰਵਾਦ ਦਾ। ਖਾਜ਼ਨੇ ਹਰ ਗੰਜ ਗੁਰ ਗੋਬਿੰਦ ਸਿੰਘ, ਇੱਥੇ ਤੱਕ ਆਪਾਂ ਪੜਾਂਗੇ। ਖਾਜ਼ਨੇ ਹਰ ਗੰਜ ਗੁਰ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਰੱਬ ਦੇ ਸਾਰਿਆਂ ਖਜ਼ਾਨਿਆਂ ਦੇ ਖਜ਼ਾਨੇ ਹੈਗੇ ਨੇ, ਰੱਬ ਦੇ ਸਾਰੇ ਖਜ਼ਾਨਿਆਂ ਦੇ ਖਜ਼ਾਨੇ ਹੈਗੇ ਨੇ ਗੁਰੂ ਗੋਬਿੰਦ ਸਿੰਘ। ਇਹ ਦੱਸਿਆ ਕਿੰਨੀ ਸੁੰਦਰ ਉਹਨਾਂ ਦੀ ਤਾਰੀਫ ਦੇ ਵਿੱਚ ਲਿਖਿਆ ਭਾਈ ਨੰਦ ਲਾਲ ਜੀ ਨੇ। ਭਾਈ ਨੰਦ ਲਾਲ ਜੀ ਨੂੰ ਪ੍ਰਣਾਮ ਹੈ, ਬੜੀ ਸੁੰਦਰ ਉਹਨਾਂ ਦੀ ਇਹ ਬਹੁਤ ਵੱਡੀ ਹੈਗੀ ਹੈ, ਲੇਕਿਨ ਇਹ ਆਪਾਂ ਆਪਾਂ ਅੱਜ ਇਹ ਤੁਸੀਂ ਇੱਕ ਇੱਕ ਭੇਜੇ ਨੇ, ਇੱਕ ਹੋਰ ਮੈਂ ਪੜ੍ਹ ਦਿੱਤਾ ਹੈ ਨਾਗਪਾਲ ਜੀ, ਮੈਂ ਵੀ
ਹਾਂ, ਬਹੁਤ ਕੀਤੀ,
ਹਾਂ,
ਚੈੱਕ ਕੀਤਾ ਸੀ ਗੂਗਲ ਤੋਂ, ਤੇ ਉਹ ਫਿਰ
हम्म।
ਉਹੀ ਮੈਂ ਦੇਖਿਆ ਨਾ, ਮੈਂ ਕਿਹਾ ਇਹ ਮੈਂ ਭੇਜਿਆ ਵੀ ਇਹ ਕਿਹੜਾ ਪੜ੍ਹਿਆ ਲਾਸਟ ਤੇ।
ਦੋ, ਹਾਂ ਦੋ ਦੋ ਮੈਂ ਕਰ,
इसकी लय भी बहुत इसकी लय भी बहुत सुंदर है जो गाया हुआ है ना ये, इसकी
ਹਾਂ,
ਹਾਂ
लय भी बहुत सुंदर है। हम्म, शब्दों के
ਹਾਂ ਉਹ
ਇਹਨਾਂ ਦਾ ਉਹ ਵੀ ਹੈਗਾ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ
अर्थ इतने सुंदर हैं। हम्म।
ਦੇਖਣ ਆਇਓ ਜਗਤ ਤਮਾਸ਼ਾ, ਬਿਲਕੁਲ
ਆਇਓ ਜਗਤ ਤਮਾਸ਼ਾ, ਇਹ ਕਾਰਨ ਪ੍ਰਭ ਮੋਹਿ ਪਠਾਇਓ।
एक बार भैया दोबारा दोबारा बता दूंगी
ਤੇ ਮੈਨੂੰ ਭੇਜਿਆ ਜਿਹੜਾ ਹੈ ਕਿਸ ਕਾਰਨ ਵਾਸਤੇ, ਤਬ
ਹਾਂਜੀ, ਹਾਂ
जो आपने।
ਮੈਂ ਜਗਤ ਜਨਮ ਧਰ ਆਇਓ, ਤਾਂ ਮੈਂ ਜਨਮ ਧਰ ਕੇ ਆਇਆ।
ਹਾਂ। ਇੱਕ ਆਪ ਇਹਨੇ ਲਿਖਿਆ ਵੀ ਮੈਂ ਤਪੱਸਿਆ ਕਰ ਰਿਹਾ ਸੀ ਤੇ ਮੈਨੂੰ ਪਰਮ ਪਿਤਾ ਪਰਮਾਤਮਾ ਨੇ ਕਿਹਾ ਵੀ ਤੂੰ ਜਾ ਧਰਤੀ ਦੇ ਉੱਤੇ, ਜਿਹੜੇ ਵੀ ਦੋ ਕੰਮ ਸਭ ਤੋਂ ਵੱਡੇ ਕਰਕੇ ਗਏ ਨਾ, ਇਹ ਖਾਲਸਾ ਪੰਥ ਜਿਹੜਾ ਬਣਾ ਗਏ ਨੇ, ਸਿੰਘ ਸਾਜ ਗਏ ਨੇ, ਤੇ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾ ਗਏ ਹਨਾ।
ਹਾਂ ਹਾਂ
ਗੁਰੂ ਗ੍ਰੰਥ ਸਾਹਿਬ ਚਲੋ ਫਾਈਲ ਵੀ ਸਾਰਾ ਇਹਨਾਂ ਨੇ ਕਰਵਾ ਕੇ ਤੇ ਇਹਨਾਂ ਨੇ ਸਾਰਾ ਕਰਵਾਇਆ ਇਹਨਾਂ ਹਨਾ, ਰਿਵੀਜ਼ਨ ਕੀਤੀ ਉਹਦੀ ਪਹਿਲੇ ਸਾਰਾ ਕਰਕੇ।
ਬਿਲਕੁਲ।
ਸੋ ਇਹ ਬੜੇ ਵੱਡੇ ਕੰਮ ਕਰਨ ਵਾਸਤੇ ਆਏ ਸੀ, ਬਤਾਲੀ ਇਅਰਸ ਦੀ ਉਮਰ ਦੇ ਵਿੱਚ ਦੇਖੋ ਮਤਲਬ ਚਲੇ ਗਏ। ਸੋਲਾਂ ਸੌ
भैया जो
ਮੈਂ ਦੋ ਲਾਈਨਾਂ ਹੋਰ ਪੜ੍ਹ ਦਿੰਦਾ।
ਛਿਆਹਠ ਦੇ ਵਿੱਚ ਆਏ ਨੇ, ਸਤਾਰਾਂ ਸੌ ਅੱਠ ਦੇ ਵਿੱਚ ਚਲੇ ਗਏ ਨੇ।
हाँ,
ਤੋ
जो अर्थ आपने अभी बताए हैं ना भैया, वो दोबारा
ਹਾਂ,
ਹਾਂਜੀ, ਕਿਆ
बताना एक बार, मतलब एक बार एक दो दिन लगातार रिपीट कर देना, वो अर्थ बहुत सुंदर है जो आपने आज बताए ना।
ਹਾਂ, ਬੜੀ ਸੁੰਦਰ ਉਨਕੀ ਤਾਰੀਫ ਕੀ।
ਆ ਮੈਂ ਦੋ ਤਿੰਨ ਲਾਈਨਾਂ ਹੋਰ ਪੜ੍ਹਦਾ, ਇਹਨਾਂ ਦਾ ਵੀ ਅਰਥ ਕਰ ਦਿਆ ਜੀ।
जी।
ਅੱਛਾ ਅੱਛਾ,
ਤਬ ਮੈਂ ਜਗਤ ਜਨਮ ਧਰ ਆਇਓ, ਜਿਮ ਉਨ ਕਹੀ ਇਨੈ ਤਿਮ ਕਹਿਓ, ਔਰ ਕਿਸੀ ਤੇ ਬੈਰ ਨਾ ਰਹਿਓ ਗਹਿਓ। ਜਿਵੇਂ ਮਤਲਬ ਉਹਨਾਂ ਨੇ ਮੈਨੂੰ ਦੱਸਿਆ ਪ੍ਰਮਾਤਮਾ ਨੇ, ਉਵੇਂ ਮੈਂ ਕਹਿ ਰਿਹਾ, ਔਰ ਕਿਸੇ ਨਾਲ ਵੈਰ ਨਹੀਂ ਕਰਨਾ।
ਔਰ ਹਾਂ ਜਿਨ
ਜਿਨ ਉਨ ਕਹੀ ਇਨੈ ਤਿਮ ਕਹੀਓ, ਉਸੇ ਤਰ੍ਹਾਂ ਮੈਂ ਇਹਨਾਂ ਨੂੰ ਕਹੀਏ,
ਹਾਂ
ਔਰ ਕਿਸੀ ਤੇ ਬੈਰ ਨਾ ਗਹਿਓ।
ਵੀ ਜਿਵੇਂ ਉਹਨਾਂ ਨੇ ਦੱਸਿਆ, ਜਿਵੇਂ ਉਹਨਾਂ ਨੇ ਮੈਨੂੰ ਦੱਸਿਆ, ਮੈਂ ਸਾਰਾ ਉਸੇ ਤਰ੍ਹਾਂ ਹੀ ਸਭ ਦੱਸ ਰਿਹਾ ਤੁਹਾਨੂੰ।
ਜੋ ਹਮਕੋ,
ਇਹ ਮੇਰੇ ਖਿਆਲ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਮੈਨੂੰ, ਉਸੇ ਤਰ੍ਹਾਂ ਮੈਂ ਸਾਰਾ ਦੱਸ ਰਿਹਾ।
ਹਾਂ ਹਾਂ ਬਿਲਕੁਲ ਬਿਲਕੁਲ ਠੀਕ ਹੈ।
ਹਾਂ ਹਾਂ
ਜੋ ਹਮਕੋ ਪਰਮੇਸ਼ਰ ਉਚਰ ਹੈ,
ਹਾਂ, ਇਹ ਬੜਾ ਧਿਆਨ ਰੱਖਣਾ, ਪਰਮੇਸ਼ਰ ਨਹੀਂ ਕਹਿਣਾ ਉਹਨਾਂ ਨੂੰ।
ਤੇ ਸਭ ਨਰਕ ਕੁੰਡ ਮੈਂ ਪਰ ਹੈ।
ਇਹ ਇਹ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਨਮਰਤਾ ਦੇਖੋ ਤੁਸੀਂ।
ਹਾਂ,
ਹਾਂ, ਜੋ ਹਮਕੋ ਪਰਮੇਸ਼ਰ, ਇਹ ਸੁਣਾਓ।
ਜੋ ਹਮਕੋ ਪਰਮੇਸ਼ਰ ਉਚਰ ਹੈ, ਤੇ ਸਭ ਨਰਕ ਕੁੰਡ ਮੈਂ ਪਰ ਹੈ।
ਓ ਮਾਈ ਗਾਡ, ਜਿਹੜਾ ਮੈਨੂੰ ਰੱਬ ਕਹੇਗਾ, ਜਿਹੜਾ
ਲੇਕਿਨ ਇਹਦੇ ਨਾਲ ਹੀ ਇੱਕ ਗੱਲ ਦੱਸਾਂ, ਇੱਕ ਸਿੱਖ ਕਹਿੰਦਾ ਮੈਂ ਤਾਂ ਤੁਹਾਨੂੰ ਪਰਮੇਸ਼ਰ ਕਹੂੰਗਾ, ਮੈਨੂੰ ਨਰਕ ਜਾਣਾ ਮਨਜ਼ੂਰ ਹੈ।
ਹਾਂ, ਈਵਨ ਬਾਬਾ ਗੁਰੂ ਰਣਜੀਤ ਸਿੰਘ ਜੀ ਨੇ, ਮਹਾਰਾਜ ਰਣਜੀਤ ਸਿੰਘ ਨੇ ਵੀ ਇਹੀ ਗੱਲ ਕੀਤੀ। ਉਹ ਕਹਿੰਦੇ ਵੀ ਤੁਸੀਂ ਪਰਮੇਸ਼ਰ ਜੇ, ਜਿਹੜਾ ਮੈਂ ਪਰਮੇਸ਼ਰ ਕਹੇਗਾ, ਉਹ ਕਹਿੰਦਾ ਉਹ ਨਰਕ ਦੇ ਵਿੱਚ ਜਾਏਗਾ।
ਕਹਿੰਦੇ ਪਰਮੇਸ਼ਰ ਨਾਲ ਪਰਮੇਸ਼ਰ ਨਾਲ ਇਹ ਤਾਂ ਕੀ ਗਈ ਹੈ। ਹੂੰ
ਬਈ ਪਰਮੇ ਜੇ ਉਹ ਕਹਿ ਗਏ ਨੇ, ਉਹਨਾਂ ਦੀ ਗੱਲ ਮੰਨੀ ਤਾਂ ਅਸੀਂ ਤਾਂ ਪਰਮੇਸ਼ਰ ਦਾ ਬੱਚਾ ਕਹਿੰਦੇ। ਮੈਂ ਇਸੇ ਕਰਕੇ ਹੀ ਸਨ ਆਫ ਗਾਡ ਮੈਂ ਤਾਂ ਕਹਿੰਦਾ।
ਹਾਂ।
ਸੱਚੀ ਗੱਲ ਇਹ ਜਦੋਂ ਦਾ ਮੈਂ ਸੁਣਿਆ ਹੈ, ਇਹ ਬਿਲਕੁਲ ਉਹਨਾਂ ਨੇ ਕਹਿ ਗਏ ਨੇ ਇਹ ਗੱਲ। ਅੱਛਾ,
ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ।
ਨਾਲੇ ਆਪ ਉਹ ਲਿਖ ਕੇ ਗਏ ਨੇ ਵੀ ਮੈਂ ਹੂੰ ਪਰਮ ਪੁਰਖ ਕਾ ਦਾਸਾ, ਉਹ ਦਾਸ ਕਹਿ ਗਏ ਨੇ ਆਪਾਂ, ਠੀਕ ਹੈ ਨਾ, ਦੇਖਣ ਆਇਓ ਜਗਤ ਮਾ।
ਹਾਂ,
ਤਾਂ ਫਿਰ ਆਪਾਂ ਨੂੰ ਇਹ ਸੋਚਣਾ ਵੀ ਇਹੀ ਕਹਿਣਾ ਵੀ ਸਾਰੇ ਗੁਰੂ ਨਾਨਕ ਦੇਖੋ ਜਿਹੜੇ ਪਹਿਲੇ ਗੁਰੂ ਨੇ ਉਹ ਵੀ ਆਪਦੇ ਦਾਸ ਕਹਿੰਦੇ ਨੇ ਨਾ, ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ।
ਨਾਨਕ ਦਾਸ।
ਅਬ ਉਹ, ਉਹ ਵੀ ਕਹਿ ਰਹੇ ਨੇ ਸੰਤਾਂ ਦੀ ਧੂਰ ਕਰ, ਤੇ ਇਸ ਕਰਕੇ ਉਹਨਾਂ ਨੂੰ ਇਹੀ ਕਹਿਣਾ ਹੈ ਵੀ ਇਹ ਗੁਰੂ ਨੇ ਤੇ ਪਰਮ ਪਿਤਾ ਪਰਮਾਤਮਾ ਦੇ ਬੱਚੇ ਨੇ, ਬਸ ਇਹ ਕਹਿ ਸਕਦੇ ਹਾਂ ਆਪਾਂ, ਫਿਰ ਆਪਾਂ ਬਚ ਜਾਂਗੇ, ਉਹਨਾਂ ਦੀ ਵੀ ਗੱਲ ਰਹਿ ਜਾਏਗੀ, ਹਨਾ।
ਹਾਂ, ਸੇਵਕ ਨੇ ਜਾਂ ਸੇਵਕ ਜਾਂ
ਹਾਂ
ਉਹ ਅੱਗੇ ਲਿਖਦੇ ਨੇ, ਅੱਗੇ ਕਹਿੰਦੇ ਨੇ ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ।
ਦਾਸ ਨੇ ਜਾਂ ਸੇਵਕ।
ਮੈਨੂੰ ਉਹਦਾ ਦਾਸ ਸਮਝੋ, ਇਹਦੇ ਵਿੱਚ ਰੱਤੀ ਭਰ ਵੀ ਕੋਈ ਫਰਕ ਨਹੀਂ ਹੈਗਾ।
ਹਾਂ ਹਾਂ, ਇਹਦੇ ਚ ਬਿਲਕੁਲ ਫਰਕ ਨਾ ਸਮਝਣਾ, ਦਾਸ ਆ ਮੈਂ ਉਹਨਾਂ ਦਾ। ਬਹੁਤ ਅੱਛਾ, ਹਾਂਜੀ।
ਜੋ ਪ੍ਰਭ ਜਗਤ ਕਹਾ ਸੋ ਕਹਿਓ, ਮਿਰਤ ਲੋਕ ਤੇ ਮੌਨ ਨਾ ਰਹਿਓ। ਜੋ ਮੈਨੂੰ ਪ੍ਰਭੂ ਨੇ ਕਿਹਾ ਉਹੀ ਮੈਂ ਕਹਿ ਰਿਹਾ, ਮਿਰਤ ਲੋਕ ਜਾ ਕੇ ਮੈਂ ਚੁੱਪ ਨਹੀਂ ਰਹਿਣਾ।
ਹਾਂ ਬਿਲਕੁਲ, ਉਹ ਬਈ ਫਿਰ ਉਹੀ ਗੱਲ, ਪਰਮਾਤਮਾ ਦੀ ਸਾਰੀ ਇੰਨਾ ਵੱਡਾ ਹੱਥ ਉਹਨਾਂ ਤੇ ਹੈਗਾ ਤੇ ਇੰਨੇ ਵੱਡੇ ਕੰਮ ਪੰਜ ਸਾਲ ਦੇ, ਸੱਤ ਸਾਲ ਦੇ ਬੱਚੇ, ਚੌਦਾਂ ਸਾਲ ਦੇ, ਸਤਾਰਾਂ ਸਾਲ ਦੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋ ਜਾਣ, ਇੰਨੀ ਸ਼ਕਤੀ ਆਪਦੇ ਬੱਚਿਆਂ 'ਚ ਵੀ ਆਈ ਹੈ, ਆਪਦੇ ਪਿਤਾ ਨੂੰ ਸ਼ਹਾਦਤ ਦਵਾ ਦਵਾ ਦਿੱਤੀ ਨੌ ਸਾਲ ਦੀ ਉਮਰ ਦੇ ਵਿੱਚ। ਇਹ ਕੋਈ ਛੋਟੀ ਜਿਹੀ ਗੱਲ ਥੋੜ੍ਹਾ ਹੈਗੀ ਹੈ। ਆਪਦੀ ਮਾਤਾ ਵੀ ਮਾਤਾ ਵੀ ਉਹਨਾਂ ਦੀ ਬੱਚਿਆਂ ਦੇ ਕਰਕੇ ਆਪਦਾ ਉਹਨਾਂ ਸਰੀਰ ਛੱਡ ਦਿੱਤਾ, ਸਾਰੇ ਤਾਂ ਸ਼ਹੀਦ ਹੋ ਗਏ ਪਰਿਵਾਰ।
ਹੂੰ ਮੈਂ
ਤੇ ਇਸ ਕਰਕੇ ਫਿਰ ਪੰਜ ਪਿਆਰੇ, ਚਾਲੀ ਮੁਕਤੇ, ਸਾਰੇ ਜਿੰਨਾਂ ਸਾਰਿਆਂ ਦੀ ਸ਼ਹੀਦੀ ਇਹਨਾਂ ਨੇ ਦਾ ਤੇ ਇੰਨਾ ਵੱਡਾ ਸੈਕਰੀਫਾਈਸ ਇਹਨਾਂ ਕੀਤਾ ਹੈ ਮਹਾਰਾਜ।
ਉਹੀ ਉਹੀ ਹੁਣ ਮੈਂ ਸ਼ਬਦ ਸੁਣਾਉਣ ਲੱਗਿਆ।
ਬਸ ਇਹ ਪਰਮ ਪੁਰਖ ਦੇ ਦਾ ਬਿਲਕੁਲ ਉਹਨਾਂ ਦੇ ਬੇਟੇ ਹੀ ਹੈਗੇ ਬਈ, ਅਸੀਂ ਤਾਂ ਇਹੀ ਕਹਾਂਗੇ।
ਮੈਂ ਹੁਣ ਨਾ ਉਹ ਸ਼ਬਦ ਛੋਟਾ ਜਿਹਾ ਸੁਣਾਉਣਾ, ਇਹੀ ਇਹਨਾਂ ਦਾ ਜਦੋਂ ਬੱਚੇ ਸ਼ਹੀਦ ਹੋਏ ਨੇ ਉਦੋਂ ਦਾ।
ਹਾਂ ਸੁਣਾਓ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਦਸਮੇਸ਼ ਜੀ ਤੇਰਾ ਕੋਈ ਸਾਨੀ ਨਹੀਂ ਦੇਖਾ, ਕੁਰਬਾਨੀਆਂ ਕੇ।